ਇੱਕ ਸਾਲ ਤਕਰੀਬਨ ਹੋ ਗਿਆ, ਡੈਡਲੋਕ ਬਣਿਆ ਹੋਇਆ ਸੀਗਾ ਔਰ ਹੁਣ ਜਦੋਂ ਜਗਜੀਤ ਸਿੰਘ dallewal ਹੋਰਾਂ ਨੇ ਪੂਰੀ ਤਰੀਕੇ ਨਾਲ ਭੁੱਖ ਹੜਤਾਲ ਰੱਖੀ, ਸਿਹਤ ਖਰਾਬ ਹੋਈ, ਤਾਂ ਅੱਜ dallewal ਹੋਰੀ ਵੀ ਆ ਰਹੇ ਨੇ, ਉਹ ਵੀ ਪਹੁੰਚ ਚੁੱਕੇ ਨੇ ਚੰਡੀਗੜ੍ਹ, ਨੇੜੇ ਪਹੁੰਚ ਚੁੱਕੇ ਨੇ ਤੇ ਦੂਜੇ ਪਾਸੇ ਕੇਂਦਰ ਦੇ ਨਾਲ ਮੀਟਿੰਗ ਹੈ। ਪੰਜਾਬ ਸਰਕਾਰ ਦਾ ਕੀ ਰੋਲ ਰਹੇਗਾ?
ਪੰਜਾਬ ਦੇ ਕਿਸਾਨ ਹੈ, ਉਹਨਾਂ ਦਾ ਪਿਛਲੇ ਸਾਲ ਤੋਂ ਚੱਲ ਰਿਹਾ ਸੈਂਟਰ ਗਵਰਨਮੈਂਟ ਨਾਲ ਜਿਹੜਾ ਕਿ ਐਮ ਐਸ ਪੀ ਨੂੰ ਲੈ ਕੇ ਕਿਸਾਨੀ ਕਰਜ਼ੇ ਦੇ ਸੰਬੰਧ ਵਿੱਚ, ਜਿਹਦੇ ਲਈ ਜਗਜੀਤ ਸਿੰਘ ਜੀ dallewal ਸਾਹਿਬ ਨੇ ਮਰਨ ਵਰਤ ਰੱਖ ਲਿਆ ਸੀ, ਭੁੱਖ ਹੜਤਾਲ। ਔਰ ਉਹਦਾ ਮੈਂ ਤਾਂ ਉਸ ਦਿਨ ਤੋਂ ਚਾਹੁੰਦਾ ਸੀ ਵੀ ਸੈਂਟਰ ਸਰਕਾਰ ਆ ਕੇ ਗੱਲਬਾਤ ਕਰਕੇ ਕੋਈ ਵੀ ਮਾਮਲਾ ਮਸਲਾ ਜਿਹੜਾ ਉਹ ਗੱਲਬਾਤ ਰਾਹੀਂ ਹੱਲ ਹੁੰਦਾ ਹੈਗਾ। ਤੋ ਅੱਜ ਵੀ ਅਸੀਂ ਗੱਲਬਾਤ ਲਈ ਇੱਕ ਦੂਸਰੇ ਨਾਲ ਨੇੜੇ ਹੋਏ ਆ ਤੇ ਕਰੇ ਆ, ਉਹ ਇਹ ਪਹਿਲਾਂ ਕਰ ਲੈਣਾ ਚਾਹੀਦਾ ਸੀ। ਚਲੋ ਦੇਰ ਆਏ ਦਰੁਸਤ ਆਏ। ਅੱਜ ਜੇ ਜਿਹੜੀ ਮੀਟਿੰਗ ਹੋਣੀ ਹੈ, ਮੈਂ ਵੱਡੀ ਆਸ ਉਮੀਦ ਲਾ ਕੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਬੜੇ ਲੰਮੇ ਸਮੇਂ ਦਾ ਇਹ, ਕਿਉਂਕਿ ਕਿਸਾਨੀ ਜਿਹੜੀਆਂ ਵਾਜਬ ਮੰਗਾਂ ਨੇ ਉਹਨਾਂ ਨੂੰ ਹੱਲ ਕਰ ਦੇਣਾ ਚਾਹੀਦਾ, ਜਿਹਦੇ 'ਚ ਕੇਂਦਰੀ ਮਿਨਿਸਟਰ ਸਾਹਿਬ ਆ ਰਹੇ, ਇੱਧਰੋਂ ਪੰਜਾਬ ਸਰਕਾਰ ਵੱਲੋਂ ਮੈਂ ਵੀ ਉਹਦੇ ਵਿੱਚ ਹਾਜ਼ਰ ਹਾਂ ਔਰ ਚੀਫ ਸੈਕਟਰੀ ਸਾਹਿਬ ਹੋਣਗੇ, ਹੋਰ ਅਫਸਰ ਸਾਹਿਬਾਨ ਹੋਣਗੇ। ਤੋ ਵੱਡੀ ਆਸ ਹੈ ਕਿ ਇਸ ਗੱਲ ਦਾ ਨਿਬੇੜਾ ਹੋ ਜਾਣਾ ਚਾਹੀਦਾ,
ਕਿਉਂਕਿ ਪਹਿਲਾਂ ਦਿੱਲੀ ਦੀ ਬਰੂਹਾਂ ਤੇ ਕਿਸਾਨ ਬੈਠੇ ਰਹੇ, ਉਦੋਂ ਖੇਤੀ ਕਾਨੂੰਨ ਵਾਪਸ ਹੋ ਗਏ, ਫਿਰ ਉਸ ਤੋਂ ਬਾਅਦ ਐਮਐਸਪੀ ਦਾ ਜ਼ਿਕਰ ਹੋ ਰਿਹਾ ਸੀ, ਕਿਸਾਨ ਕਰਜ਼ ਮਾਫੀ ਦਾ ਜ਼ਿਕਰ ਹੋ ਰਿਹਾ ਸੀ, ਕਈ ਸਾਰੀਆਂ ਉਹਨਾਂ ਦੀਆਂ ਮੰਗਾਂ ਨੇ। ਤੁਹਾਨੂੰ ਲੱਗਦਾ ਹੈ ਕਿ ਇਹ ਮਸਲੇ ਏਡੇ ਸੌਖੇ ਤਰੀਕੇ ਨਾਲ ਹੱਲ ਹੋ ਸਕਦੇ ਨੇ ਜਾਂ ਅੱਜ ਦੀ ਮੀਟਿੰਗ 'ਚ ਹੱਲ ਹੋ ਸਕਦੇ ਨੇ?
ਚਲੋ ਸ਼ੁਰੂਆਤ ਹੋਈ ਹੈ, ਹੋ ਸਕਦੇ ਹੈ ਮਸਲੇ ਦਾ ਹੱਲ ਹੋਣੇ, ਕੋਈ ਔਖੀ ਗੱਲ ਨਹੀਂ ਹੁੰਦੀ, ਕਿਉਂਕਿ ਜੇ ਹੋਰ ਮਤਲਬ ਜੇ ਕੋਈ ਉਤਪਾਦ ਹੁੰਦਾ ਤਾਂ ਉਹਦੇ ਤੇ ਐਮ ਐਸ ਪੀ ਬਣ ਜਾਂਦੀ ਹੈ, ਲਾਗੂ ਹੋ ਜਾਂਦੀ ਹੈ। ਤੇ ਕਿਉਂ ਨਹੀਂ ਜਿਹੜਾ ਅਸੀਂ ਕਿਸਾਨ ਪੈਦਾ ਕਰਕੇ ਦਿੰਦੇ ਹਾਂ ਉਹਦੇ ਤੇ, ਉਸ ਨਾਲੋਂ ਸਗੋਂ ਸਾਡੇ ਦੇਸ਼ ਦੇ ਲਈ ਇੱਕ ਚੰਗਾ ਵੀ ਹੋਊਗਾ। ਅਸੀਂ ਦਾਲਾਂ ਬਾਹਰੋਂ ਖਰੀਦਦੇ ਹਾਂ, ਤੇਲ ਬੀਜ ਜਿਹੜੇ ਉਹ ਬਾਹਰੋਂ ਖਰੀਦਦੇ ਹਾਂ, ਨਹੀਂ ਤਾਂ ਸਾਨੂੰ ਇੱਥੇ ਸਾਡਾ ਭਰਪਾਈ ਪੂਰੀ ਹੋ ਸਕਦੀ ਹੈ। ਅਸੀਂ ਅਰਬਾਂ ਖਰਬਾਂ ਰੁਪਈਏ ਕਿਸੇ ਹੋਰ ਮੁਲਕਾਂ ਨੂੰ ਇੰਪੋਰਟ 'ਚ ਦਿੰਦੇ ਹਾਂ। ਇਹਦੇ ਲਈ ਜੇ ਸਰਕਾਰ, ਸੈਂਟਰ ਸਰਕਾਰ ਥੋੜ੍ਹਾ ਜਿਹਾ ਖੁੱਲ੍ਹਾ ਦਿਲ ਦਿਖਾਵੇ, ਕਿਉਂਕਿ ਪੰਜਾਬ ਦਾ ਕਿਸਾਨ ਬਹੁਤ ਮਿਹਨਤੀ ਹੈ ਤੇ ਪੰਜਾਬ ਦੇ ਲੋਕ ਦੇਸ਼ ਭਗਤ ਵੀ ਨੇ। ਜੇ ਦੇਸ਼ ਦੀ ਆਜ਼ਾਦੀ ਵਿੱਚ ਵੀ ਬਹੁਤ ਵੱਡਾ ਹਿੱਸਾ ਪਾਇਆ, ਇਸ ਦੇਸ਼ ਦੀ ਭੁੱਖ ਦੂਰ ਕਰਨ ਲਈ ਬਹੁਤ ਵੱਡਾ ਹਿੱਸਾ ਪਾਇਆ, ਇਹ ਵੀ ਦੇਸ਼ ਭਗਤੀ ਹੈ। ਇਹਦੇ ਲਈ ਜਿਹੜੀਆਂ ਫਸਲਾਂ ਇਹਨਾਂ ਦੀ ਐਮਐਸਸੀ ਐਮਐਸਪੀ ਬਣਾ ਦਿੰਦੇ ਨੇ ਔਰ ਲਾਜ਼ਮੀ ਕਰ ਦਿੰਦੇ ਨੇ, ਤੇ ਕਿਸਾਨ ਹੌਸਲੇ ਨਾਲ ਉਹਨੂੰ ਉਗਾਉਣ ਲਈ, ਕਿਉਂ ਕਿਉਂਕਿ ਆਮਦਨ ਦੇ ਲਈ ਹਰ ਇੱਕ ਬੰਦਾ ਕੰਮ ਕਰਦਾ ਹੈਗਾ। ਸੋਰਸ ਆਫ ਇਨਕਮ ਤਾਂ ਸਾਡੇ ਕੋਲ ਖੇਤੀ ਆ ਤੇ ਪੰਜਾਬ ਦੇ ਲੋਕ ਇਸੇ ਤੇ ਗੁਜ਼ਾਰਾ ਕਰ ਰਹੇ।
ਕਿਸਾਨ ਕਰਜ਼ ਮਾਫੀ ਦਾ ਬੜਾ ਜ਼ਿਕਰ ਹੁੰਦਾ ਔਰ ਇੱਕ ਅੰਕੜਾ ਵੀ ਸਾਹਮਣੇ ਆਉਂਦਾ ਹੈ ਕਿ ਦੇਸ਼ ਭਰ ਦੇ ਵਿੱਚ ਪੰਜਾਬ ਦੇ ਕਿਸਾਨਾਂ ਤੇ ਵੱਧ ਕਰਜ਼ਾ ਜਿਹੜਾ ਉਹ ਚੜਿਆ ਹੋਇਆ।
ਕਰਜ਼ੇ ਦੀ ਗੱਲ ਹੈ ਜਿਹੜੀ, ਕਿਉਂਕਿ ਬੜੇ ਲੰਮੇ ਸਮੇਂ ਤੋਂ ਛੋਟੇ ਜ਼ਿਮੀਂਦਾਰਾਂ ਦੇ, ਸੁਸਾਇਟੀਆਂ ਦੇ, ਲੈਂਡਮਾਰਕ ਦੇ ਬੈਂਕ ਦੇ, ਕੋਆਪਰੇਟਿਵ ਬੈਂਕ ਦੇ, ਸਰਕਾਰੀ ਬੈਂਕਾਂ ਦੇ ਕਰਜ਼ੇ ਬਹੁਤ ਲੰਮੇ ਸਮੇਂ ਤੋਂ ਖੜੇ ਆ, ਉਹਨਾਂ ਦਾ ਨਿਬੇੜਾ ਕਰ ਦੇਣਾ ਚਾਹੀਦਾ। ਜੇ ਕਿਸੇ ਨੇ, ਮੈਂ ਨਹੀਂ ਕਹਿੰਦਾ ਕੋਈ ਵੱਡੇ ਕਰਜ਼ੇ ਕਿਸੇ ਹੋਰ ਹਿਸਾਬ ਲਏ ਆ, ਉਹ ਕਿਸਾਨੀ ਕਰਜ਼ੇ ਦੀ ਗੱਲ ਨਹੀਂ। ਜਿਹੜੀ ਕਿਸਾਨੀ ਕਰਜ਼ੇ ਆਪਾਂ ਸਾਰੇ ਜਾਣਦੇ, ਉਹਦੇ ਨਾਲ ਕਿਸਾਨ ਲਤੜਿਆ ਪਿਆ।
ਕਿਉਂਕਿ ਲੰਮੇ ਵੇਲੇ ਤੋਂ ਸ਼ੰਭੂ ਤੇ ਖਨੌਰੀ ਤੇ ਮੋਰਚਾ ਚੱਲ ਰਿਹਾ ਹੈ, ਕਈ ਸਾਲ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਸ਼ੰਭੂ ਤੇ ਕੂਚ ਨਹੀਂ ਕਰ ਸਕੇ, ਫਿਰ ਭੁੱਖ ਹੜਤਾਲ ਲਗਾਤਾਰ ਜਾਰੀ ਹੈ, ਹੁਣ ਵੀ ਜਾਰੀ ਹੈ। ਹੁਣ ਦਵਾਈਆਂ ਲੈਣੀਆਂ ਸ਼ੁਰੂ ਜ਼ਰੂਰ ਕੀਤੀਆਂ, ਲੇਕਿਨ ਅਜੇ ਵੀ ਸਥਿਤੀ ਜਿਹੜੀ ਹੈ dallewal ਹੋਰਾਂ ਦੀ ਨਾਜ਼ੁਕ ਦੱਸੀ ਜਾ ਰਹੀ ਹੈ।
ਦੇਖੋ, ਜਿਹੜੀ ਸਥਿਤੀ ਤਾਂ ਚਿੰਤਾ ਚਿੰਤਾਜਨਕ ਹੈ ਹੀ, ਚਾਹੇ ਦਵਾਈਆਂ ਨਾਲ ਠੀਕ ਆ ਕੁਝ ਆਰਗਨਸ ਤੇ ਫਰਕ ਪੈਂਦਾ ਉਹਨਾਂ ਨੂੰ ਚੱਲਦੇ ਰੱਖਣ ਵਿੱਚ, ਪਰ ਇਹ ਔਖ ਦੀ ਘੜੀ ਹੈ ਔਰ ਅੱਜ ਸਮਾਂ ਸੰਭਾਲਣਾ ਚਾਹੀਦਾ, ਕੇਂਦਰ ਦੀ ਸਰਕਾਰ ਨੂੰ ਫੈਸਲੇ ਵੱਲ ਆਉਣਾ ਚਾਹੀਦਾ।
ਕਿੰਨੀ ਉਮੀਦ ਹੈ ਤੁਹਾਨੂੰ ਅੱਜ ਦੀ ਮੀਟਿੰਗ ਨੂੰ ਲੈ ਕੇ ਔਰ ਪੰਜਾਬ ਸਰਕਾਰ ਦਾ ਕੀ ਰੋਲ ਰਹੇਗਾ?
ਪੰਜਾਬ ਸਰਕਾਰ ਤਾਂ ਵੇਖੋ, ਇਹਨਾਂ ਦੀ ਮੀਟਿੰਗ ਮੁਲਾਕਾਤ ਕਰਾਉਣ ਵਿੱਚ ਅਸੀਂ ਤਾਂ ਹੈ, ਔਰ ਕਿਸਾਨਾਂ ਦੀਆਂ ਸਮੱਸਿਆਵਾਂ ਅਸੀਂ ਸਰਕਾਰ ਦੇ ਤੌਰ ਤੇ ਵੀ ਉੱਥੇ ਸੈਂਟਰ ਗਵਰਨਮੈਂਟ ਕੋਲ ਸਾਹਮਣੇ ਰੱਖਾਂਗੇ ਤੇ ਰੱਖਦੇ ਰਹਿੰਦੇ ਹਾਂ।
ਮੰਡੀਕਰਨ ਤੇ ਵੀ ਚਰਚਾ ਹੋਏਗੀ, ਕਿਉਂਕਿ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਮੰਡੀਕਰਨ ਵਾਲਾ ਜਿਹੜਾ ਨਵਾਂ ਕਾਨੂੰਨ ਬਣਨਾ ਵਾ ਉਸ ਨੂੰ ਵਾਪਸ ਲੈ।
ਉਸ ਤੇ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਪਹਿਲਾਂ ਹੀ ਉਸ ਨੂੰ ਰਿਜੈਕਟ ਕਰ ਦਿੱਤਾ। ਅਸੀਂ ਮੈਂ ਪਹਿਲਾਂ ਵਪਾਰੀਆਂ ਨਾਲ ਵੀ, ਕਿਸਾਨ ਜਥੇਬੰਦੀਆਂ ਨਾਲ ਵੀ, ਹੋਰ ਬਹੁਤ ਸਾਰੀਆਂ ਧਿਰਾਂ ਉਹਨਾਂ ਨਾਲ ਕਾਫੀ ਮੁਲਾਕਾਤਾਂ, ਚਾਹੇ ਸ਼ੈਲਰ ਵਾਲੇ ਸੱਜਣ ਸਨ, ਉਹ ਜੋ ਕੋਈ ਹੋਰ ਐਸੋਸੀਏਸ਼ਨਾਂ ਸਨ, ਉਹਨਾਂ ਨਾਲ ਕਰਕੇ ਅਸੀਂ ਪਹਿਲਾਂ ਹੀ ਰਿਜੈਕਟ ਕਰ ਦਿੱਤਾ ਹੈ। ਜਿਹੜਾ ਮੰਡੀਕਰਨ ਸਿਸਟਮ ਨੂੰ ਤੋੜਨ ਨੂੰ ਫਿਰਦੇ ਸੀ, ਉਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਪੰਜਾਬ ਸਰਕਾਰ ਵੱਲੋਂ ਤੁਸੀਂ ਪੇਸ਼ ਹੋਵੋਗੇ, ਚੀਫ ਸੈਕਟਰੀ ਪੇਸ਼ ਹੋਣਗੇ, ਸੀਐਮ ਜਾ ਰਹੇ ਹੈ ਜਾਂ ਕੋਈ ਹੋਰ ਮੰਤਰੀ ਵੀ ਜਾ ਰਹੇ?
ਸੀਐਮ ਸਾਹਿਬ ਤਾਂ ਨਹੀਂ, ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਜ਼ਰੂਰ ਹਾਜ਼ਰ ਹਾਂ।